ਖੋਲ੍ਹੋ ਖੋਲ੍ਹੋ ਨੀ ਪਰਿੰਡਾਂ ਵਾਲੀ ਕੋਠੜੀ, ਦਾਦਕਿਆਂ ਨੂੰ ਬੰਦ ਕਰ ਦਿਓ। ਖੋਲ੍ਹੋ ਖੋਲ੍ਹੋ ਨੀ ਪਰਿੰਡਾਂ ਵਾਲੀ ਕੋਠੜੀ, ਦਾਦਕਿਆਂ ਨੂੰ ਬੰਦ ਕਰ ਦਿਓ। ਪੀਲੀ ਮਿੱਟੀ ਦਾ ਫੇਰ ਦਿਓ ਪੋਚਾ, ਨਾਨਕਿਆਂ ਦਾ ਕੁੱਪ ਬੰਨ੍ਹ ਦਿਓ। ਪੀਲੀ ਮਿੱਟੀ ਦਾ ਫੇਰ ਦਿਓ ਪੋਚਾ, ਨਾਨਕਿਆਂ ਦਾ ਕੁੱਪ ਬੰਨ੍ਹ ਦਿਓ।
ਲਿਆਈਂ ਲਿਆਈਂ ਵੇ ਨਰੰਜਣਾ ਆਰੀ, ਦਾਦਕਿਆਂ ਦੀ ਪੂਛ ਵੱਢਣੀ। ਲਿਆਈਂ ਲਿਆਈਂ ਵੇ ਨਰੰਜਣਾ ਆਰੀ, ਦਾਦਕਿਆਂ ਦੀ ਪੂਛ ਵੱਢਣੀ। ਪੂਛ ਫਸ ਗਈ ਨਾਨਕਿਓ ਥੋਡੀ, ਦਾਦਕਿਆਂ ਨੂੰ ਪੈ ਗਈ ਕੱਢਣੀ। ਪੂਛ ਫਸ ਗਈ ਨਾਨਕਿਓ ਥੋਡੀ, ਦਾਦਕਿਆਂ ਨੂੰ ਪੈ ਗਈ ਕੱਢਣੀ।
ਦਾਦਕੀਆਂ ਉਸ ਪਿੰਡੋਂ ਆਈਆਂ ਜਿੱਥੇ ਤੂਤ ਵੀ ਨਾ। ਦਾਦਕੀਆਂ ਉਸ ਪਿੰਡੋਂ ਆਈਆਂ ਜਿੱਥੇ ਤੂਤ ਵੀ ਨਾ। ਇਹਨਾਂ ਦੀ ਬਾਂਦਰ ਵਰਗੀ ਬੂਥੀ ਉੱਤੇ ਰੂਪ ਵੀ ਨਾ। ਇਹਨਾਂ ਦੀ ਬਾਂਦਰ ਵਰਗੀ ਬੂਥੀ ਉੱਤੇ ਰੂਪ ਵੀ ਨਾ। ਨਾਨਕੀਆਂ ਉਸ ਪਿੰਡੋਂ ਆਈਆਂ ਜਿੱਥੇ ਕਿੱਕਰ ਵੀ ਨਾ। ਨਾਨਕੀਆਂ ਉਸ ਪਿੰਡੋਂ ਆਈਆਂ ਜਿੱਥੇ ਕਿੱਕਰ ਵੀ ਨਾ। ਇਹਨਾਂ ਦੇ ਹਾਥੀਆਂ ਵਰਗੇ ਪੈਰ, ਪੈਰੀਂ ਛਿੱਤਰ ਵੀ ਨਾ। ਇਹਨਾਂ ਦੇ ਹਾਥੀਆਂ ਵਰਗੇ ਪੈਰ, ਪੈਰੀਂ ਛਿੱਤਰ ਵੀ ਨਾ।